ਤੇਜ਼ ਰਫਤਾਰ ਗੱਡੀ ਨੇ ਤੋੜੀ ਨੌਗੰਜਾ ਪੀਰ ਦਰਬਾਰ ਦੀ ਕੰਧ। ਗੱਡੀ ਦਰਖਤ ਨਾਲ ਟਕਰਾਉਣ ਤੋਂ ਬਾਅਦ ਕੰਧ ਨਾਲ ਵੱਜੀ। ਮੁਕੰਦਪੁਰ ਤੋਂ ਬੰਗਿਆਂ ਵੱਲ ਜਾ ਰਹੀ ਤੇਜ਼ ਰਫਤਾਰ ਗੱਡੀ ਦਾ ਸੜਕ ਹਾਦਸਾ ਹੋਣ ਤੇ ਨੌਗੰਜਾ ਪੀਰ ਦੇ ਦਰਬਾਰ ਦੀ ਕੰਧ ਟੁੱਟ ਕੇ ਇੱਕ ਜ਼ਖਮੀ ਹੋਣ ਦਾ ਸਮਾਚਾਰ ਹੈ। ਦਰਬਾਰ ਨੌਗੰਜਾ ਪੀਰ ਦੇ ਸੇਵਾਦਾਰ ਨੇ ਡਰਾਈਵਰ ਨੂੰ ਗੱਡੀ 'ਚੋਂ ਬਾਹਰ ਕੱਢਿਆ ਅਤੇ ਹਸਪਤਾਲ ਪਹੁੰਚਾਇਆ। ਇਸ ਹਾਦਸੇ ਦੀਆਂ ਸਾਰੀਆਂ ਤਸਵੀਰਾਂ ਨਜ਼ਦੀਕ ਲੱਗੇ ਹੋਏ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈਆਂ। ਬੰਗਿਆਂ ਤੋਂ ਮਨਵੀਰ ਗੁਣਾਚੌਰ ਦੀ ਖਾਸ ਰਿਪੋਰਟ।
ਤੇ ਕੀ ਹਾਦਸਾ ਹੋਇਆ ਇਹ?
ਭਾਜੀ, ਇਹ 8 ਵਜੇ ਦੀ ਗੱਲ ਆ। ਮੈਂ ਤਾਂ ਇੱਥੇ ਬਾਹਰ ਬੈਠਾ ਸੀਗਾ, ਦਰਬਾਰ ਤੇ ਹੀ ਸੇਵਾਦਾਰ ਆ। ਗੱਡੀ ਭਾਜੀ ਮੁਕੰਦਪੁਰ ਸਾਈਡ ਤੋਂ ਆਈ ਆ, ਬਹੁਤ ਜ਼ਿਆਦਾ ਸਪੀਡ ਤੇ ਸੀਗੀ। ਪਹਿਲਾਂ ਇਹ ਪਿਛਲੇ ਸਾਈਡ ਤੇ ਕੰਧ 'ਚ ਲੱਗੀ, ਗੇਟ ਗੂਟ ਸਾਰੇ ਢਾਹ ਕੇ ਸਫੈਦੇ 'ਚ ਲੱਗੀ। ਬੰਦਾ ਮੈਂ ਦਵਾ ਦਾ ਵਿੱਚੋਂ ਜਾ ਕੱਢਿਆ, ਇੱਕੋ ਬੰਦਾ ਸੀਗਾ। ਬੰਦੇ ਦਾ ਭਾਜੀ ਬਚਾਅ ਆ, ਪਰ ਗੱਡੀ ਦਾ ਸਾਰੀ ਉਹਦੀ ਕੰਡਮ ਹੋ ਗਈ ਆ। ਤੇ ਸਾਡਾ ਇੱਧਰ ਜਗ੍ਹਾ ਦਾ ਕਾਫੀ ਗੇਟ ਗੂਟ ਸੀਗੇ, ਸਾਰਾ ਕੁਝ ਉਹਨੂੰ ਢਾਹ ਤਾ। ਸਭ ਨਾਲ ਇੱਦਾਂ ਬੰਦੇ ਦਾ ਬਚਾਅ ਹੋ ਗਿਆ ਜੀ, ਬੰਦੇ ਦਾ ਬਚਾਅ ਹੋ ਗਿਆ ਜੀ।
ਹੂੰ। ਬਚਾਅ ਹੋ ਗਿਆ। ਮੌਕੇ 'ਤੇ ਆ ਕੇ ਉਹਨੂੰ ਹਸਪੀਟਲ ਲੈ ਗਏ?
ਮੌਕੇ 'ਤੇ ਮਹਿੰਦਰ ਹਸਪੀਟਲ ਨੂੰ ਲੈ ਗਿਆ ਸੀ, ਐਂਬੂਲੈਂਸ ਨੂੰ ਫੋਨ ਕਰਤਾ ਸੀਗਾ।
ਅੱਛਾ ਜੀ।
ਤੇ ਉਹ ਰਟੈਂਡੇ ਪਿੰਡ ਦਾ ਮੁੰਡਾ ਸੀਗਾ ਜੀ।
ਅੱਛਾ ਜੀ।
ਹਾਂਜੀ।